ਤਾਂ ਪੰਜਾਬ ਨੂੰ ਇੱਕ ਵਾਰ ਫਿਰ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕਈ ਵੱਡੀਆਂ ਮੁਹਿੰਮਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤੇ ਸਪੋਰਟਸ ਦੇ ਨਾਲ ਜੋੜਨ ਦੇ ਲਈ ਕਈ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਪਿੰਡਾਂ ਦੇ ਵਿੱਚ ਗਰਾਊਂਡ ਜਿਹੜੇ ਬਣਾਏ ਜਾ ਰਹੇ ਨੇ ਤਾਂ ਜੋ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਹਨਾਂ ਗਰਾਊਂਡਾਂ ਦੇ ਵਿੱਚ ਆਪਣਾ ਜ਼ਿਆਦਾ ਸਮਾਂ ਬਿਤਾਉਣ ਤੇ ਖੇਡਾਂ ਦੇ ਨਾਲ ਜੁੜੇ ਰਹਿਣ ਤੇ ਨਸ਼ਿਆਂ ਤੋਂ ਦੂਰ ਰਹਿਣ। ਤਾਂ ਹੁਣ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਜਲੰਧਰ ਵਾਸੀਆਂ ਨੂੰ ਚੌਦਾਂ ਸਾਲਾਂ ਬਾਅਦ ਇੱਕ ਵੱਡਾ ਤੋਹਫਾ ਦਿੱਤਾ ਹੈ। ਦੱਸ ਦਈਏ ਕਿ ਜਲੰਧਰ ਦੇ ਵਿੱਚ ਇੱਕ ਸਪੋਰਟਸ ਹੱਬ ਬਰਲਟਨ ਪਾਰਕ ਦਾ ਉਦਘਾਟਨ ਕੀਤਾ ਗਿਆ ਹੈ ਤੇ ਇਸ ਮੌਕੇ ਸਤੱਤਰ ਪੁਆਇੰਟ ਸਤੱਤਰ ਕਰੋੜ ਰੁਪਏ ਦੇ ਸਪੋਰਟਸ ਪ੍ਰੋਜੈਕਟਾਂ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਤੇ ਇਸ ਮੌਕੇ ਅਰਵਿੰਦ ਕੇਜਰੀਵਾਲ ਵੀ ਉੱਥੇ ਮੌਜੂਦ ਸੀ ਤੇ ਆਪ ਦੇ ਕਈ ਹੋਰ ਆਗੂ, ਵਿਧਾਇਕ ਤੇ ਮੰਤਰੀ ਵੀ ਉੱਥੇ ਮੌਜੂਦ ਸੀ। ਤੇ ਲੋਕਾਂ ਦੇ ਸਾਹਮਣੇ ਸੀਐਮ ਭਗਵੰਤ ਮਾਨ ਨੇ ਗੱਲ ਆਖੀ ਹੈ ਕਿ ਪੰਜਾਬ ਸਰਕਾਰ ਹਮੇਸ਼ਾ ਤੁਹਾਡੇ ਨਾਲ ਖੜੀ ਹੈ, ਤੁਸੀਂ ਜੋ ਕਰੋਗੇ ਅਸੀਂ ਹਮੇਸ਼ਾ ਤੁਹਾਡਾ ਸਾਥ ਦੇਵਾਂਗੇ। ਜੇਕਰ ਤੁਸੀਂ ਪੰਜਾਬ ਦੇ ਹਿੱਤਾਂ ਬਾਰੇ ਸੋਚੋਗੇ ਤਾਂ ਪੰਜਾਬ ਸਰਕਾਰ ਹਮੇਸ਼ਾ ਹੀ ਤੁਹਾਡੇ ਨਾਲ ਖੜੀ ਰਹੇਗੀ। ਤਾਂ ਉੱਥੇ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਬੀਤੇ ਦਿਨੀ ਜਲੰਧਰ ਤੋਂ ਲੰਡਨ ਰਗਬੀ ਵਿਸ਼ਵ ਕੱਪ ਗੇਂਦਾਂ ਦੀ ਪਹਿਲੀ ਸ਼ਿਪਮੈਂਟ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ ਤੇ ਰਗਬੀ ਗੇਂਦਾਂ ਲੰਡਨ ਦੇ ਲਈ ਰਵਾਨਾ ਕੀਤੀਆਂ ਗਈਆਂ ਨੇ। ਤਾਂ ਉੱਥੇ ਦੱਸ ਦਈਏ ਕਿ ਇਸ ਮੌਕੇ ਹਰਭਜਨ ਸਿੰਘ ਜੋ ਐਮਪੀ ਨੇ ਉਹ ਵੀ ਉੱਥੇ ਮੌਜੂਦ ਸੀ ਤੇ ਉਹਨਾਂ ਦੇ ਵੱਲੋਂ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ ਹੈ ਬਰਲਟਨ ਪਾਰਕ ਦੇ ਲਈ। ਉਹਨਾਂ ਨੇ ਕਿਹਾ ਕਿ ਮੈਂ ਖੁਦ ਇਸ ਸਟੇਡੀਅਮ ਦੇ ਵਿੱਚ ਖੇਡਦਾ ਰਿਹਾ ਤੇ ਹੁਣ ਇਸ ਦੇ ਲਈ ਜੋ ਕੰਮ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਉਹ ਵਾਕਈ ਜਿਹੜਾ ਸ਼ਲਾਘਾਯੋਗ ਹੈ ਤੇ ਅਸੀਂ ਸਾਰੇ ਜਿਹੜੇ ਜਲੰਧਰ ਵਾਸੀ ਆ ਉਹਨਾਂ ਦਾ ਇਸ ਕੰਮ ਦੇ ਲਈ ਜਿਹੜਾ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ। ਤੇ ਇਸ ਤੇ ਕੀ ਕਹਿਣਾ ਹਰਭਜਨ ਸਿੰਘ ਦਾ ਉਹ ਵੀ ਆਓ ਸੁਣਦੇ ਹਾਂ।
ਸਾਡੇ ਲਈ, ਸਾਰੇ ਜਲੰਧਰ ਵਾਸੀਆਂ ਲਈ ਤੇ ਪੰਜਾਬ ਲਈ ਅੱਜ ਬੜੇ ਮਾਣ ਦੀ ਗੱਲ ਆ, ਫਖਰ ਦੀ ਗੱਲ ਆ ਕਿ ਸਾਡਾ ਜਿਹੜਾ ਬਰਲਟਨ ਪਾਰਕ ਸਟੇਡੀਅਮ ਸੀਗਾ ਕ੍ਰਿਕਟ ਦਾ, ਹਾਕੀ ਦਾ, ਉਹਨੂੰ ਦੁਬਾਰਾ ਬਣਾਇਆ ਜਾ ਰਿਹਾ। ਜਦੋਂ ਅਸੀਂ ਇੱਥੇ ਖੇਡਣ ਆਉਂਦੇ ਸੀ, ਇਹ ਸਟੇਡੀਅਮ ਸੀ, ਬਟ ਇਹਦੀ ਦੁਰਦਸ਼ਾ ਕਰ ਦਿੱਤੀ ਕਿ ਇਹਨੂੰ ਢਾਹ ਦਿੱਤਾ ਗਿਆ ਔਰ ਅੱਜ ਬਹੱਤਰ ਕਰੋੜ ਤੋਂ ਵੀ ਉੱਤੇ ਦੀ ਰਾਸ਼ੀ ਦੇ ਕੇ ਇਹਨੂੰ ਦੁਬਾਰਾ ਸਟੇਡੀਅਮ ਨੂੰ ਇੱਕ ਨਵਾਂ ਸਟੇਡੀਅਮ ਬਣਾਉਣ ਦੀ ਜਿਹੜੀ ਅੱਜ ਮੁਹਿੰਮ ਲਿੱਤੀ ਗਈ ਆ, ਉਹਦੇ ਲਈ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਭਗਵੰਤ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਕਿ ਜਿਨ੍ਹਾਂ ਨੇ ਸਪੋਰਟਸ ਨੂੰ ਪਿਆਰ ਕੀਤਾ। ਸਿਰਫ ਉਹੀ ਸਮਝ ਸਕਦੇ ਆ ਕਿ ਸਪੋਰਟਸ ਕਿੰਨਾ ਵੱਡਾ ਸਬਜੈਕਟ ਆ ਔਰ ਮੈਂ ਗ੍ਰੇਟਫੁਲ ਆ ਉਹਨਾਂ ਦਾ ਤੇ ਹਰ ਜਲੰਧਰ ਵਾਸੀ ਵੱਲੋਂ ਮੈਂ ਸਰਕਾਰ ਦਾ ਸ਼ੁਕਰੀਆ ਅਦਾ ਕਰਦਾ।
ਉੱਥੇ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਤੁਸੀਂ ਸਾਡਾ ਸਾਥ ਦਿਓ, ਸਰਕਾਰ ਤੁਹਾਡੇ ਨਾਲ ਖੜੀ ਹੈ ਹਮੇਸ਼ਾ ਤੇ ਇੱਥੇ ਕੀ ਕੀ ਕਰਨਾ ਹੈ ਸਾਰਾ ਕੁਝ ਮੈਨੂੰ ਪਤਾ ਹੈ, ਮੈਂ ਉਂਗਲਾਂ ਤੇ ਰੱਟਿਆ ਹੋਇਆ। ਉਹਨਾਂ ਨੇ ਕਿਹਾ ਕਿ ਮੈਂ ਖੁਦ ਇੱਕ ਸਪੋਰਟਸ ਲਵਰ ਹਾਂ, ਸਾਡੀਆਂ ਜਲੰਧਰ ਤੋਂ ਬਣੀਆਂ ਕ੍ਰਿਕਟ ਦੀਆਂ ਗੇਂਦਾਂ ਤੇ ਬੈਟ ਵਰਲਡ ਕੱਪ 'ਚ ਵਰਤੇ ਜਾਂਦੇ ਨੇ, ਜਲੰਧਰ ਤੋਂ ਤਿਆਰ ਕੀਤੀਆਂ ਫੁੱਟਬਾਲਾਂ ਦੇ ਨਾਲ ਫੀਫਾ ਵਰਲਡ ਕੱਪ ਖੇਡਿਆ ਜਾਂਦੇ ਨੇ ਤੇ ਰਗਬੀ ਦੀਆਂ ਗੇਂਦਾਂ ਦੇ ਨਾਲ ਵੀ ਵਰਲਡ ਕੱਪ ਖੇਡੇ ਜਾਂਦੇ ਨੇ। ਇੱਥੋਂ ਦੇ ਤਿਆਰ ਕੀਤੇ ਸਮਾਨ ਦੇ ਨਾਲ ਵਰਲਡ ਕੱਪ ਦੇ ਜਿਹੜੇ ਖੇਡੇ ਜਾਂਦੇ ਨੇ ਤੇ ਸਾਡੇ ਲਈ ਮਾਣ ਵਾਲੀ ਗੱਲ ਹੈ। ਆਓ ਸੁਣਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ।
ਆ ਯੂਥ ਬੈਠਾ ਇੱਥੇ, ਸਾਥ ਦਿਓ, ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਖੇਡਣ ਵਾਲੇ ਬਣੋ। ਅਸੀਂ ਕੋਈ ਲਾਈਟਾਂ ਲਾਉਣੀਆਂ ਨੇ, ਐਸਟ੍ਰੋਟਰਫ ਵਿਛਾਉਣੀ ਹੈ, ਕੋਈ ਸਿੰਥੈਟਿਕ ਟਰੈਕ ਬਣਾਉਣਾ ਹੈ, ਸਾਰਾ ਮੈਨੂੰ ਐ ਉਂਗਲਾਂ ਤੇ ਗਿਣਿਆ ਪਿਆ। ਸੋ ਮੈਨੂੰ ਆਪ ਪਤਾ ਕਿਉਂਕਿ ਮੈਂ ਖੁਦ ਸਪੋਰਟਸ ਲਵਰ ਹਾਂ, ਤਾਂ ਸਾਡੀਆਂ ਜਿਹੜੀਆਂ ਬੋਲਾਂ ਜਲੰਧਰ ਦੀਆਂ ਕ੍ਰਿਕਟ ਦੀਆਂ ਬੋਲਾਂ ਤੇ ਕ੍ਰਿਕਟ ਦੇ ਬੈਟ ਬਣੇ ਹੋਏ ਨੇ, ਉਹਦੇ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਫੁੱਟਬਾਲ ਬਣਦੀਆਂ ਜਿਹੜੀਆਂ ਜਲੰਧਰ 'ਚ, ਉਹਨਾਂ ਨਾਲ ਫੀਫਾ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਜਿਹੜੀਆਂ ਰਗਬੀ ਦੀਆਂ ਬਾਲਸ ਬਣਦੀਆਂ ਨੇ, ਉਹਦੇ ਨਾਲ ਵਰਲਡ ਕੱਪ ਖੇਡੇ ਜਾਂਦੇ ਇੱਥੋਂ ਦੇ ਸਮਾਨ ਨਾਲ। ਵੱਡੇ ਵੱਡੇ ਪਲੇਅਰ ਆ ਕੇ ਇੱਥੇ ਆਪਦੇ ਮਨਪਸੰਦ ਦੇ ਬੈਟ ਜਾਂ ਮਨਪਸੰਦ ਦੀਆਂ ਬਾਲਾਂ ਬਣਾ ਕੇ ਲੈ ਕੇ ਜਾਂਦੇ। ਮਾਣ ਵਾਲੀ ਗੱਲ। ਸੋ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ ਕੱਲ ਅਸੀਂ ਇੰਡਸਟਰੀ ਨਵੀਂ ਪਾਲਿਸੀ ਜਾਰੀ ਕੀਤੀ ਹੈ, ਬੜੀ ਈਜ਼ੀ ਕਰਤਾ ਕੰਮ। ਉਹ ਜਿਹੜਾ ਦਫ਼ਤਰਾਂ ਦੇ ਚੱਕਰ ਇਹ ਉਹ ਸਭ ਬੰਦ ਹੋ ਜਾਊਗਾ। ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਜਿਸ ਤਰ੍ਹਾਂ ਸਾਥ ਦਿੱਤਾ ਪਹਿਲਾਂ, ਉਸ ਤਰ੍ਹਾਂ ਸਾਥ ਦਿਓ ਤੇ ਆਪਾਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਹੈ। ਆਪਾਂ ਕੋਈ ਕਮਿਸ਼ਨ ਵਾਲੇ ਚੱਕਰ 'ਚ ਨਹੀਂ ਹੈਗੇ, ਨਾ ਸਾਡਾ ਰੇਤੇ ਵਾਲੇ 'ਚ ਕਿਸੇ ਖੱਡ 'ਚ ਹਿੱਸਾ ਹੈ, ਨਾ ਕਿਸੇ ਬੱਸ 'ਚ ਹਿੱਸਾ ਹੈ, ਨਾ ਢਾਬੇ 'ਚ, ਨਾ ਕਿਸੇ ਸਮੋਸਿਆਂ ਦੀ ਰੇਹੜੀ 'ਚ। ਸਾਡਾ ਹਿੱਸਾ ਤਾਂ ਬਸ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ, ਉਹ ਜ਼ਰੂਰ ਅਸੀਂ ਪਾਉਂਦੇ ਰਵਾਂਗੇ।
ਤੇ ਉੱਥੇ ਦੱਸਦੀ ਕਿ ਇਸ ਮੌਕੇ ਤੇ ਅਰਵਿੰਦ ਕੇਜਰੀਵਾਲ ਆਪ ਦੇ ਸੁਪਰੀਮੋ ਵੀ ਉੱਥੇ ਮੌਜੂਦ ਸੀ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੱਜ ਬਰਲਟਨ ਪਾਰਕ 'ਚ ਜੋ ਪੂਰਾ ਮਲਟੀ ਸਪੋਰਟਸ ਕੰਪਲੈਕਸ ਬਣਨ ਜਾ ਰਿਹਾ, ਉਸ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਮੈਨੂੰ ਲੱਗਦਾ ਹੈ ਕਿ ਜਲੰਧਰ ਦੇ ਇਤਿਹਾਸ ਦੇ ਲਈ ਇਹ ਇੱਕ ਵੱਡਾ ਇਤਿਹਾਸਿਕ ਦਿਨ ਮੰਨਿਆ ਜਾਵੇਗਾ, ਜਿਸ ਸ਼ਾਨਦਾਰ ਮਲਟੀ ਕੰਪਲੈਕਸ ਦੇ ਵਿੱਚ ਕਈ ਖੇਡਾਂ ਹੋਣਗੀਆਂ, ਜਿਵੇਂ cricket, hockey, yoga, basketball, volleyball ਸਣੇ ਕਿੰਨੇ ਸਾਰੇ ਸਪੋਰਟਸ ਜਿਹੜੇ ਖੇਡੇ ਜਾਣਗੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚਣਗੇ ਖੇਡਣ ਦੇ ਲਈ ਤੇ ਬਹੁਤ ਹੀ ਵੱਡੀ ਤੇ ਮਾਣ ਵਾਲੀ ਗੱਲ ਹੈ। ਆਓ ਸੁਣਦੇ ਹਾਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ।
आज बर्ल्टन पार्क के बनने का जो पूरा मल्टी स्पोर्ट्स कॉम्प्लेक्स बनने जा रहा है, उसकी नींव रखी गई है और मैं समझता हूं कि जलंधर के इतिहास में ये एक ऐतिहासिक दिन माना जाएगा। जिस शानदार मल्टी स्पोर्ट्स कॉम्प्लेक्स की परिकल्पना की गई है, इसके अंदर क्रिकेट भी होगी, हॉकी भी होगी, योगा भी होगा, बास्केटबॉल भी होगी, वॉलीबॉल भी होगी, कितने सारे स्पोर्ट्स की इसके अंदर इंतजाम है। मैं सोच रहा था कि रोज हजारों लोग जलंधर के यहां पे खेलने के लिए, एक्सरसाइज करने के लिए, वर्जिश करने के लिए आया करेंगे और ये एक अपने आप में एक मिनी शहर बन जाएगा ये स्पोर्ट्स कॉम्प्लेक्स। और मैं समझता हूं कि इस किस्म का स्पोर्ट्स कॉम्प्लेक्स शायद पूरे उत्तर भारत में अपने आप का पहला इस किस्म का स्पोर्ट्स कॉम्प्लेक्स होगा।
जब हम दो हज़ार बाईस के चुनाव में प्रचार कर रहे थे तो हम लोगों ने वादा किया था कि हम जलंधर में एक मल्टी स्पोर्ट्स कॉम्प्लेक्स बनवाएंगे। मुझे खुशी है कि आज हम अपना वो वादा पूरा कर रहे हैं। आज इसकी नींव रखी गई है और एक साल के अंदर ये स्पोर्ट्स कॉम्प्लेक्स बनके तैयार हो जाएगा और एक साल के बाद हम आप लोगों के बीच में यहाँ पे खेलने के लिए मैं और मान साहब दोनों आएंगे यहाँ पे आप लोगों के साथ खेलने के लिए। तो मुझे बेहद खुशी है और मैं जलंधर के लोगों को बहुत बहुत बधाई देना चाहता हूं आज इस शानदार आज इस शानदार दिन के लिए, ऐतिहासिक दिन के लिए।